ਨੌ ਸੱਸ ਨੇ ਨਾ ਏਕਾ ਕਰ ਲਿਆ।
ਹਾਂ।
ਸੱਸ
ਆਹ ਲਵਾ ਕੇ ਗੀਜ਼ਰ ਤੱਤੇ ਪਾਣੀ ਵਾਲੇ ਛੋਟਾ ਜਿਹਾ ਲਵਾਓ।
ਤਾਂ ਬਾਹਲੇ ਪਖੰਡ ਕਰਨ ਲੱਗ ਗਈ ਡੈਡੀ।
ਠੰਡੇ ਪਾਣੀ ਨਾਲ ਨਿਖਰਦੇ ਨਹੀਂ ਭਾਂਡੇ ਬਖੰਡ ਕਰਨ ਲੱਗ ਗਈ।
ਨੱਕ ਦੇਖ ਜਿਵੇਂ ਗ੍ਰਿਪ ਲਾਉਣਾ ਹੁੰਦਾ ਨਾ ਵਿੱਚ ਐਂ ਚੌੜਾ ਕਰ ਲੈਂਦੀ ਐ।
ਦੋ ਕੁ ਹਜ਼ਾਰ ਦਾ ਲੱਗਣਾ ਇਹ ਸਾਰਾ।
ਦੋ ਦੋ ਹਜ਼ਾਰ ਦਾ ਕੋਈ ਨਹੀਂ ਲੱਗਣਾ।
ਲਾਤ ਹੋਰ।
ਨੀ ਦੋ ਚੱਲੇ ਆਪਾਂ ਕੱਲਿਆਂ ਤੋਂ। ਛੇ ਗਾਣੇ ਹੋ ਗਏ। ਈਪੀ ਹੋ ਗਈ।
ਜਾਂ ਦੇਖ ਲਿਆ।
ਹੈ?
ਦੇਖ ਲਾ।
ਕੀ ਕਰਾਂ?
ਆਹ ਨਵਾਂ ਹੋਰ ਸੱਸ
ਆਹ ਲਵਾ ਕੇ ਗੀਜ਼ਰ ਤੱਤੇ ਪਾਣੀ ਵਾਲੇ ਛੋਟਾ ਜਿਹਾ ਲਵਾਓ।
ਲੈ ਇਹ ਤਾਂ ਬਾਹਲੇ ਪਖੰਡ ਕਰਨ ਲੱਗ ਗਈ ਡੈਡੀ।
ਠੰਡੇ ਪਾਣੀ ਨਾਲ ਨਿਖਰਦੇ ਨਹੀਂ ਭਾਂਡੇ ਬਖੰਡ ਕਰਨ ਲੱਗ ਗਈ।
ਹਾਂ ਠੀਕ ਹੈ ਠੀਕ ਹੈ ਮੇਰੇ ਇਹਨੂੰ ਇਹ ਉਹ ਭਾਈ ਇਹ ਕਹਿੰਦਾ ਮੇਰੇ ਆਉਂਦੇ ਆ।
ਕੋਈ ਮੈਨੂੰ ਚਾਅ ਹੈ, ਬਖੰਡ ਕਰਨ ਲੱਗ ਗਈ ਇਹ।
ਹਾਂ ਲੈ ਹੈ?
ਇਹ ਕਹਿੰਦੇ ਮੇਰੇ ਆਉਂਦੇ ਆ।
ਕੀ ਕਹਿੰਦੀ?
ਤੇ ਤੁਸੀਂ ਕਿਹੜਾ ਮੇਰੇ ਤੇ ਮੇਰੇ ਬਾ ਤੁਸੀਂ ਲਾਉਣੇ ਕਹਿੰਦੇ ਉਹ ਤਾਂ ਮੇਰੇ ਹੀ ਲੱਗਣੇ ਆ।
ਹਾਂ ਲੈ ਇਹ ਰਹਿਣ ਦੇ ਤੂੰ ਅੰਦਰੋਂ ਭਰ ਲੈ ਕਰ ਬਾਲਟੀ।
ਨਾ ਬਾਲਟੀ ਮੈਂ ਰੋਜ਼ ਲਿਆਉਂਦੀ ਭਰ ਕੇ ਆ ਭਰ ਕੇ ਲਿਆਉਂਦੀ ਰੋਜ਼ ਮੇਥਾਂ ਨੀ ਰੋਜ਼ ਆਉਂਦਾ ਇੱਥੇ ਲਾਵੋ ਲਾ ਕੇ ਇਹਨੂੰ।
ਕਿਹਨੂੰ ਕੀ ਲਾਉਣਾ ਕੀ ਇੱਥੇ?
ਗੀਜ਼ਰ ਪਾਣੀ ਵਾਲਾ।
ਫਿਲਟਰ?
ਹਾਂ ਫਿਲਟਰ ਕੀ ਕਰਨਾ ਫਿਲਟਰ ਤਾਂ ਲੱਗਾ ਪਿਆ ਦੇ।
ਕੋਈ ਨਾ ਅੰਦਰੋਂ ਭਰ ਲਿਆ ਕਰ।
ਨਾ ਮੇਥਾਂ ਦੇ ਅੰਦਰ ਭਰਿਆ ਜਾਂਦਾ ਬਰਫ ਵਰਗਾ ਪਾਣੀ ਹੱਥ ਲਾ ਕੇ ਭਾਂਡੇ ਮਾਂਜ ਕੇ ਤਾਂ ਦੇਖੋ।
ਆ ਦੇ।
ਤੈਨੂੰ ਪਤਾ
ਦੇਖੋ ਤਾਂ।
ਮੈਂ ਦੇਖਿਆ ਮੈਂ ਦੇਖੀ ਇਹ ਗੱਲ।
ਹੈ? ਕੀ?
ਉਹਨਾਂ ਦੋਨਾਂ ਨੌ ਸੱਸ ਨੇ ਨਾ ਏਕਾ ਕਰ ਲਿਆ।
ਹਾਂ ਇਹ ਗੱਲ ਤਾਂ ਹੈਗੀ ਐ, ਇੱਕ ਇੱਕ ਆ ਕਰ ਲਿਆ ਇਹਨਾਂ ਨੇ। ਦੋਹਾਂ ਨੇ ਨੋ ਸੱਸ ਨੇ ਸਹੀ ਗੱਲ ਆ ਡੈਡੀ।
ਹੂੰ
ਉਹ ਮਾੜੀ ਜੀ ਕਹਿ ਦਿੰਦੀ ਉਂਗਲ ਲਾ ਦਿੰਦੀ ਐ ਇਹਨੂੰ ਬਹਾਨਾ ਮਿਲ ਜਾਂਦਾ। ਇੱਕੋ ਜਿਹੀਆਂ ਹੀ ਐ ਇਹ ਦੋਵੇਂ। ਨਾ ਉਹ ਘੱਟ ਆ ਉਹ ਉਹਨੇ ਉਹਨੇ ਮਾੜੇ ਆ। ਉਹਨੇ ਮਾੜੇ ਕਹਿਣਾ ਮੰਮੀ ਆ ਇੱਥੇ ਮਾੜਾ ਗੀਜ਼ਰ ਲਵਾ ਲਓ ਤੂੰ ਕਿੱਥੇ ਅੰਦਰੋਂ ਤੱਤਾ ਪਾਣੀ ਲੈ ਕੇ ਆਉਣੀ ਐ? ਬਸ।
ਕਹਿਣਾ ਹੀ ਆ ਜੇ ਉਹਨੂੰ ਫਿਕਰ ਆ ਤਾਂ ਕਹਿੰਦੀ ਆ।
ਹਾਂ।
ਜੇ ਫਿਕਰ ਨਾ ਹੋਵੇ ਤਾਂ ਫਿਰ ਕਹੇ ਕਾਹਨ ਨੂੰ।
ਉਹਦੀ ਇਹ ਤਾਂ ਮੱਸ ਇਹ ਮਾੜਾ ਜਿਹਾ ਭਾਲਦੀ ਸੀ ਬਹਾਨਾ ਵੀ ਮੈਨੂੰ ਕੋਈ ਕਹੇ।
ਹਾਂ
ਹੁਣ ਤੱਕ ਵੀ ਅੰਦਰੋਂ ਹੀ ਲੈ ਕੇ ਆਉਂਦੀ ਆ ਗੀਜ਼ਰ ਤੋਂ।
ਨਹੀਂ ਫਿਰ ਮੈਂ ਹੁਣ ਤਾਂ ਲਵਾਉਣਾ ਹੀ ਲਵਾਉਣਾ।
ਨਾ।
ਹੁਣ ਤੱਕ ਤਾਂ ਲੈ ਆਈ ਆ ਹੁਣ ਤਾਂ ਲਵਾਉਣਾ ਹੀ ਲਵਾਉਣਾ।
ਇਹਦਾ ਬਾਹਲੀ ਵੀ ਗਰਾਰੀ ਡਾਉਂਦੀ ਆ।
ਦੋ ਕੁ ਹਜ਼ਾਰ ਦਾ ਲੱਗਣਾ ਇਹ ਸਾਰਾ।
ਦੋ ਦੋ ਹਜ਼ਾਰ ਦਾ ਕੋਈ ਨਹੀਂ ਲੱਗਣਾ।
ਲਾ ਤੇ ਹੋਰ।
ਪੰਜ ਛੇ ਹਜ਼ਾਰ ਦਾ ਲੱਗੂਗਾ।
ਲਾ ਬਿੰਦਰ ਨੇ ਉਦੋਂ ਕਹਿੰਦੀ ਕਹਿੰਦੀ ਸਾਡੇ ਦੋ ਦਾ ਲੱਗਣਾ।
ਹੂੰ।
ਚੱਲ ਹੈਪੀ ਨੂੰ ਹੈਪੀ ਨੂੰ ਕਹਿ ਦੇ ਫਿਰ ਹੈਪੀ ਨੂੰ ਕਹਿ ਦੇ ਮੈਂ ਕਿਹਾ।
ਹੈ? ਹਾਂ ਉਹਨੂੰ ਕਹ ਛੱਡ ਜਾ 2000 ਦਾ ਤੈਨੂੰ ਪੈਸੇ ਭੇਜ ਦਿੰਨੇ।
ਹੈਪੀ ਥੋੜੋ ਬਿੰਦਰ।
ਉਹਨੂੰ ਕਹ 2000 ਦਾ ਲਵਾ ਦੇ ਤੈਨੂੰ ਪੈਸੇ ਭੇਜ ਦਿੰਨੇ।
ਫਿਰ ਲਵਾ ਦੇਗਾ ਲਵਾ ਕੇ ਲਾਹੌਰੇ ਲੱਗੂ 12000 ਦਾ।
ਦੋ ਦੋ ਹਜ਼ਾਰ ਦਾ ਕੋਈ ਨਹੀਂ ਲੱਗਣਾ। ਹੋਰ?
ਲਾ
ਆਪਦੇ ਕੋਲੇ 2000 ਦਾ। ਆਹ ਮਾਂਜੀ ਤਾਂ ਜਾਨੀ ਐ ਭਾਂਡੇ।
ਫਿਰ ਹੁਣ ਮਾਂਜਣਾ ਹੀ ਆ ਜਿਹੜਾ ਪਾਣੀ ਠੰਡਾ ਹੀ ਆ।
ਨਿ ਨਿਖਰ ਤਾਂ ਗਏ।
ਹੁਣ ਅੱਜ ਕੱਲ੍ਹ ਭਾਂਡੇ ਤੱਤੇ ਪਾਣੀ ਨਾਲ ਮਾਂਜੇ ਜਾਂਦੇ ਆ।
ਅੱਗੇ ਵੀ ਸਾਰਦੀ ਹੁੰਦੀ ਜਦੋਂ ਚੁੱਲ੍ਹੇ ਤੇ ਤੱਤਾ ਕਰਦੀ ਸੀ।
ਫਿਰ ਅੱਗੇ ਸਰ ਜਾਂਦਾ ਸੀਗਾ ਹੁਣ ਨਹੀਂ ਨਾ ਸਰਦਾ।
ਇੱਥੇ ਐਂ ਕਰਿਆ ਹੁਣ ਅੱਗ ਆਪਣੇ ਪਈਆਂ ਪਾਥੀਆਂ ਰੈਡੀ ਚੁੱਲ੍ਹਾ ਬਾਲ ਲਿਆ ਕਰੇ ਨਾਲੇ ਅੱਗ ਸੇਕ ਲਿਆ ਕਰਾਂਗੇ ਹਨਾ?
ਹਾਂ।
ਨਾਲੇ ਪਾਣੀ ਦਿੱਤਾ ਕਰ ਲਿਆ ਕਰੂਗੀ ਇਹ ਮੰਮੀ।
ਵਾਹ
ਕੀ?
ਚੁੱਲ੍ਹਾ ਬਾਲ ਲਿਆ ਕਰਨਾ ਹੁਣ ਅਸੀਂ।
ਮੇਰੇ ਕੋਲ ਇੰਨੇ ਬਾਲਣ ਹੈ ਨਹੀਂ ਗਾ
ਇਹਨਾਂ ਮਾਰ ਹੈ ਨਹੀਂ
ਲੈ ਸਾਡੇ ਰੀ ਤਾਂ ਬਾਲਣ ਹੈ ਨਹੀਂਗਾ ਆਪ ਤੀਜੇ ਦਿਨ ਜਦੋਂ ਸਾਗ ਧਰ ਲੈਂਦੀ ਆ ਉਦੋਂ ਕਿੱਥੋਂ ਆਉਂਦਾ ਬਾਲਣ?
ਮਾਰਨ ਮੈਨੂੰ ਲਿਆ
ਉਹ ਤਾਂ ਫਿਰ ਹੁਣ ਬਣਾ ਕੇ ਤੁਹਾਨੂੰ ਹੀ ਦਿੰਨੀ ਆ ਮੈਂ ਕਿਹੜਾ ਇਕੱਲੀ ਖਾ ਕੇ
ਤੇ ਅਸੀਂ ਵੀ ਤੈਨੂੰ ਹੀ ਪਾਣੀ ਤੱਤਾ ਕਰਕੇ ਦੇਣਾ।
ਹਾਂ ਮੈਂ ਆਹ ਲੱਕੜਾਂ ਪਾੜੋ ਸਾਰੀਆਂ ਪਾੜਨ ਵਾਲੀਆਂ ਪਈਆਂ ਨਾ ਇੱਕ ਲੱਕੜਾਂ ਪੈਂਦੀਆਂ
ਹਾਂ। ਲੈ। ਜੇ ਪਾੜਤੀਆਂ ਫੇਰ ਉਹਨੇ ਮਚਾ ਦੇਣੀਆਂ ਉਦਾਂ ਨਹੀਂ ਫੇਰ ਤੋਂ ਉਹਦੇ ਫੇਰ ਪਿੱਛੇ ਪੈ ਜਾਣਾ। ਹਾਂ। ਉਹਨੂੰ ਉਵੇਂ ਹੀ ਖੁੰਡ ਜੇ ਲਾਈ।
ਤਾਂ ਹੀ ਤਾਂ ਇਹਨੂੰ ਹੁਣ ਤੋਰਨਾ ਲੁਧਿਆਣੇ ਨੂੰ ਵੀ ਦਸ ਦਿਨ ਲੁਧਿਆਣੇ ਹੀ ਲਾਇਆ।
ਲੈ।
ਗੂੜਾ ਸਿਆਲ ਕੱਢਿਆ ਉੱਥੇ।
ਮੈਂ ਤਾਂ ਇੱਥੇ ਇੱਕ ਦਾ ਨਹੀਂ ਮੇਰਾ ਤਾਂ ਨਿਕਲ
ਉਹ ਨਾਲੇ ਡੈਡੀ ਬਾਹਲਾ ਲੇਟ ਨਾ ਆਇਆ ਕਰੋ ਪਰਸੋਂ ਫੇਰ ਆਪਣਾ ਉਹ ਮਾਨਾ ਦਾ ਮੁੰਡਾ ਲੁੱਟ ਲਿਆ। ਆਹ ਜਿਹੜਾ ਸੇਵਕ ਦੀ ਡੈਰੀ ਕੋਲੇ ਨਹੀਂ ਘਰ?
ਆਹੋ।
ਉਹਨਾਂ ਦਾ ਉੱਥੇ ਮੋਟਰਾਂ ਦਾ ਖੋਹ ਲਿਆ ਤੂੰ। ਤੇ ਉੱਥੋਂ ਵੀ ਤੁਹਾਨੂੰ ਤਾਂ ਪਤਾ ਵੀ ਨੀ ਲੱਗਣ ਦੇਣਾ ਬਰਾਬਰ ਆ ਕੇ ਚਾਬੀ ਕੱਢ ਲਈ ਮੋਟਰਾਂ ਦੀ।
ਫਿਰ ਆਇਆ ਨਹੀਂ ਨਹੀਂ ਮੈਂ ਨਾ ਮੈਂ ਮੈਂ ਠੀਕ ਹੈ ਠੀਕ ਮੈਂ ਨੇਰਾ ਨਹੀਂ ਕਰਦਾ
ਹਾਂ ਆਪਦਾ ਟਾਈਮ ਨਾਲ 4 ਵਜੇ ਘਰੇ ਆ ਜਾਇਆ ਕਰੋ। ਸਹੀ ਗੱਲ ਆ ਉਹ ਤਾਂ ਸਹੀ ਵੱਜੇ ਸੀ ਨਾਲੇ।
ਅੱਛਾ।
ਹਾਂ।
ਇਹਦੇ ਤਾਂ ਉਹਨਾਂ ਇੱਥੇ ਕਿ ਮੁੰਡਾ ਦਾ
ਹਾਂ ਸਾਢੇ ਤਿੰਨ ਸਾਢੇ ਤਿੰਨ ਲੱਖ ਰੁਪਈਆ ਸੀ ਕੋਲੇ।
ਇੱਥੇ ਕਿ ਕਰੋ
ਉਹ ਗੱਲ ਕਰ ਉਹਨੇ ਸਿੱਟਤਾ ਉਹ ਬੱਸਿਆਂ ਵਾਲੀ ਭੁੰਡੀ 'ਚ।
ਹੂੰ
ਉਹ ਬਚ ਗਿਆ ਗੱਲ ਉਹ ਮਿਲ ਗਿਆ ਪੈਸੇ ਤਾਂ ਮਿਲ ਗਏ।
ਹੂੰ
ਮੋਟਰ ਮੋਟਰ ਐਨ ਫੋਨ ਫਾਨ ਲੈ ਗਏ ਉਹਦਾ।
ਹੂੰ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਬਾਹਲਾ ਹਨੇਰੇ ਨਾ ਆਇਆ ਕਰੋ। ਆਪਦਾ 4 ਵਜੇ ਨੂੰ ਜਿੱਥੇ ਜਾਣਾ ਹੱਦ 5 ਉਹ ਗੱਡੀ ਦਾ ਸਰ ਜਾਂਦਾ ਮੋਟਰਾਂ ਦਾ ਔਖਾ।
ਤੂੰ ਨੀ ਲਾ ਕਰਕੇ ਆ ਜਾ ਕਰ। ਹਾਂ
ਹਾਂ ਗੱਡੀਆਂ ਕਿਤੇ ਸਾਡੇ ਗੱਡੀਆਂ ਨੂੰ ਵੀ ਪੈਂਦੇ ਸੀ
ਪੈਂਦੇ ਆ ਸਰਕਾਰ ਨੂੰ
ਨਹੀਂ ਤਾਂ
ਉਹ
ਪੈਂਦੇ ਆ
ਕਮਲਾ
ਗੱਡੀ ਦਾ ਤਾਂ ਫੇਰ ਵੀ ਬਚਾਅ ਕਰ ਲੂ ਉੱਤੇ ਚਾੜ ਦੂ ਗੱਡੀ ਤਾਂ ਹੁਣ ਮੋਟਰ ਦਾ ਉੱਤੇ ਵੀ ਨਹੀਂ ਚੜਨਾ ਇਹ ਤੋਂ।
ਲਾ ਗੱਡੀ ਚਾੜ ਦੂ
ਉੱਤੇ ਕੋਈ ਨਹੀਂ ਚੜ੍ਹਨ ਦਿੰਦਾ
ਹਾਂ।
ਤੂੰ ਦਿਸਣਾ ਵੀ ਨਹੀਂ
ਹਾਂ।
ਉਹਨੇ ਲੋੜ ਹੀ ਨਹੀਂ ਇਹੋ ਜਿਹਾ ਕੰਮ ਆ ਟਾਈਮ ਨਾਲ ਘਰੇ ਬਸ
ਆਪਦਾ 5 ਵਜੇ ਨੂੰ ਹੱਦ ਘਰੇ ਆ ਜਾ ਕਰੋ।
ਤੂੰ ਤੂੰ ਤਾਂ ਸੱਤ ਵਜਾ ਦੇਣਾ
ਨਹੀਂ ਮੈਂ ਕਿਤੇ ਬਜਾਏ ਸਭ
ਲੈ ਹੋਰ ਆਉਂਦੇ ਹੀ ਹਨੇਰੇ ਆ ਤੁਸੀਂ ਤਾਂ।
ਲਾ ਪੁੱਛ ਲਾ
ਨਹੀਂ ਦਸ ਵੀ ਸੱਤ ਵਜੇ ਬਜਾਈ ਮੈਂ ਪੰਜ ਵਜੇ ਘਰੇ ਆ ਜਾਣਾ।
ਹੂੰ ਤੂੰ ਤਾਂ ਉਹੀ ਨਹੀਂ ਬਜਾਈ ਤੂੰ ਸੱਤ ਜਾਣਾ
ਹਾਂ
ਮੈਂ ਪੰਜ ਵਜੇ ਘਰੇ ਆ ਜਾਣਾ। ਲੈ ਜਾ ਆ ਧੋ ਦੇ।
ਮਾਤਾ ਜੀ।
ਬੱਲਾ ਹੀ ਆ
ਭਾਈ ਸ਼ੂਗਰ ਦੀ ਦਵਾਈ ਲੈ ਕੇ ਆਣੀ ਹੈ ਸ਼ੂਗਰ ਦੀ ਦਵਾਈ। ਸ਼ੂਗਰ ਦੀ ਦਵਾਈ ਲੈ ਕੇ ਆਣੀ ਹੈ ਭਾਈ।
ਕੀ ਲੈ ਕੇ ਜਾਣਾ
ਇਹ ਇੰਦਰ ਕਾ ਘਰ ਹੀ ਹੈ ਭਾਈ।
ਹੈਂ
ਮੈਂ ਤਾਂ ਇੰਦਰ ਕਾ ਘਰ ਆ।
ਆਹੋ
ਸ਼ੂਗਰ ਦੀ ਦਵਾਈ ਦਿੰਦੇ ਹੋ ਜੀ।
ਪਤਾ ਨੀ ਕੌਣ ਆ ਇੰਦਰਜੀਤ ਜੀ ਆ ਆ ਜਾ ਸ਼ੂਗਰ ਦੀ ਦਵਾਈ ਲੈ ਕੇ ਜਾਣੀ ਹੈ।
ਡਰ ਗਏ ਕਾ?
ਲੈ ਦੇਖਿਆ ਹਾਂ
ਹੈ ਭਾਈ ਹੈ ਭਾਈ।
ਆ ਕੇ ਸ਼ੂਗਰ ਦੀ ਭਾਈ ਦਵਾਈ ਲੈ ਕੇ ਜਾਣੀ ਹੈ ਇੰਦਰ ਕਾ ਘਰ ਆ ਇਹ ਲੈ ਆਪ ਹੀ ਆਪ ਹੀ ਬੋਲੀ ਜਾਂਦਾ।
ਹੈ ਭਾਈ।
ਨਾਲ ਦਾ ਘਰ ਹੀ ਆ ਭਾਈ ਇਹ।
ਤੂੰ ਕਦੋਂ ਮੁੜੇ
ਮੈਂ ਤਾਂ ਫਿਰ ਨਾਲ ਹੀ ਮਨਜੀਤ ਉਹਨਾਂ ਦੇ ਮੁੜਿਆ ਹੀ ਉਹਦੀ ਚਾਹ ਪੀ ਕੇ।
ਲੈ ਇਹ ਵਿਹਲੜ ਆ ਗਈ ਹੁਣ।
ਲੈ।
ਹਾਂ ਚੂਹੇ ਮਾਰ।
ਲੈ ਉਹ ਤਾਂ ਅੱਗੇ ਬਿਮਾਰ ਪਈ ਆ। ਉਹ ਕਹਿੰਦੀ ਮੇਰਾ ਪੈਰ ਦਾ ਵੀ ਨਹੀਂ ਪਤਾ ਲੈਣ ਦਾ ਹੋਏ ਤੇ ਆਪ ਤਾਂ ਭੱਜ ਕੇ ਸੱਦ ਲੈਨੇ ਉਹਦੀ ਆਪ ਹੀ ਤਾਂ ਕਹਿੰਦੇ ਭੱਜ ਕੇ ਹਾਂ ਹਾਂ, ਆ ਜਾ ਸਹੀ ਦਾ ਹਾਂ ਸਹੀ ਨੇ ਆ ਜਾ ਹਾਂ।
ਦੋ ਚਾਰ ਸਹੀ ਗੱਲ ਆ ਤੇ ਜਾਂਦੀ ਨਹੀਂ ਤੂੰ। ਆਪ ਤਾਂ ਉਹਦੀ ਫੋਨ ਲਾ ਦਿੰਦੀ ਆ, ਹੈਪੀ ਆ ਜਾ ਮੈਂ ਬਿਮਾਰ ਹੋ ਗਈ। ਹੁਣ ਜਾਂਦੀ ਵੀ ਨਹੀਂ।
ਲੈ
ਉਹ ਵਿਚਾਰੀ ਚੂਹੇ ਖਾ ਖਾ ਬਿਮਾਰ ਹੋ ਗਈ ਉਹ ਨੱਕ ਦੇਖ ਜਿਵੇਂ ਗ੍ਰਿਪ ਲਾਉਣਾ ਹੁੰਦਾ ਨਾ ਵਿੱਚ ਐਂ ਚੌੜਾ ਕਰ ਲੈਂਦੀ ਐ।
ਲੈ ਲੈ ਚੱਕ ਲਾ।
ਲੈ।
ਲੱਫੜ ਤਾਂ ਨੀ ਖਾਣੇ ਤੂੰ।
ਹਾਂ ਸਹੀ ਗੱਲ ਆ।
ਆਹੋ ਫਿਰ ਹੁਣ ਤੂੰ ਹੀ ਲੈ ਕੇ ਜਾਣਾ ਸੀ ਮੈਨੂੰ।
ਲੈ ਬੱਸ ਤੇ ਵੀ ਜਾ ਸਕਦੇ ਹੋ ਤੁਸੀਂ।
ਬੱਸਾਂ ਤਾਂ ਇੱਧਰ ਨੂੰ ਜਾਂਦੀਆਂ ਹੀ ਨਹੀਂ ਆਪਣੇ ਵਾਲਾ ਸਿਆਪਾ ਨਹੀਂ।
ਜਾਂਦੀਆਂ ਕਿਉਂ ਨਹੀਂ? ਬਹਾਨੇ ਆ। ਉਹ ਵੀ ਬੱਸ ਤੇ ਆਉਂਦੀ ਹੁੰਦੀ ਆ।
ਨਹੀਂ ਜਾਂਦੇ ਉਹ ਤਾਂ ਛੱਡ ਕੇ ਜਾਂਦਾ ਕਾਲਾ।
ਦੇਖ ਲੈ।
ਟੂਟੀ ਚੱਲਦੀ ਟੂਟੀ ਲੱਗਦੀ ਆ ਟੂਟੀ ਲਵਾ ਲਓ ਆਰਾਮ ਨਾਲ ਵਧੀਆ ਉਹ।
ਲੈ।
ਕਿਹੜੀ ਟੂਟੀ ਕਿੱਥੋਂ ਲਵਾ ਲਗੇ?
ਅਸੀਂ ਤਾਂ ਟੂਟੀ ਅਸੀਂ ਤਾਂ ਆਪ ਟੂਟੀ ਲਵਾਉਣੀ ਆ ਕਿ ਟੂਟੀ ਵਧੀਆ।
ਟੂਟੀ ਪਾਣੀ ਗਰਮ ਕਿੱਥੋਂ ਲਿਓ
ਸਾਡਾ ਤਾਂ ਫੌਜੀ ਦੇ ਲੱਗੀ ਆ ਉਹਨਾਂ ਗੀਜੇ ਨਾਲ ਥੋੜਾ ਜਿਹਾ ਪਾਣੀ ਤੱਤਾ ਨਿਕਲ ਫੇਰ ਠੰਡਾ ਆਉਂਦਾ ਉਹ ਉਹਨਾਂ ਤਾਂ ਟੂਟੀ ਤੇ ਤੱਤਾ ਪਾਣੀ ਹੀ ਆਈ ਜਾਣਾ।
ਉਹ ਕਿੱਥੋਂ ਆਊਗਾ?
ਠੰਡਿਆਂ ਨੂੰ ਕੱਲਾ ਠੰਡਾ ਆ ਜਾਂਦਾ ਤੱਤਿਆਂ ਦਾ ਕੱਲਾ ਤੱਤਾ।
ਨਹੀਂ ਉਹ ਕਿੱਥੋਂ ਲੱਗੂ?
ਅਸੀਂ ਪੁੱਛ ਕੇ ਆਵਾਂਗੇ ਸਾਡੇ ਇੱਥੇ ਸ਼ਹਿਰੋਂ ਮਿਲ ਜਾਂਦੀ ਆ ਉਹ। ਸਾਡੇ ਉਹ ਮੁੰਡਾ ਸਾਡੇ ਉੱਧਰਲੇ ਘਰ ਲਵਾਇਆ ਹੋਇਆ ਵਾ ਹੱਥ ਨੇ ਦੇਖ ਕੇ ਆਉਂਗੇ ਨਾਲ ਜਾ ਕੇ ਮੈਂ।
ਲੈ ਉਧਰੋਂ ਨੋ ਹੋਰ ਸਕੀਮ ਦੇ ਦਿੰਦੀ ਆ ਕੁੜੀ ਇਹਦੀ ਹੋਰ ਸਕੀਮ ਦੇ ਦਿੰਦੀ ਆ ਇਹ ਵਿੱਚ ਵਿਚਾਲੇ ਬਸ।
ਨਹੀਂ ਤਾਂ ਗੀਜੇ ਗੀਜੇ ਨਾਲ ਟੂਟੀ ਵਧੀਆ ਵਾ।
ਲੈ।
ਗੀਜ਼ਰ ਫਿਰ ਟੂਟੀ ਲੱਗੂ ਕਾਹਦੇ ਤੇ?
ਮੂੰਹ ਤੇ ਲਾ ਲਈ।
ਟੂਟੀਆਂ ਤੇ ਹੋਰ ਕੀ ਤੇ ਲੱਗਣੀ
ਮੂੰਹ ਤੇ ਲਾ ਲਈ ਮੂੰਹ ਤੇ।
ਹੈਂ?
ਆ ਟੂਟੀ ਤੇ ਲੱਗੂਗੀ।
ਹੈਂ?
ਮੈਂ ਤੇ ਲੱਗਣੀ ਜਿਹੜੀ ਪਾਣੀ ਵਾਲੀ ਟੂਟੀ ਆ ਹੋਰ ਕੀ ਤੇ ਲੱਗਣੀ ਆ।
ਹਾਂ ਤੇ ਫਿਰ ਪਾਣੀ ਪਾਣੀ ਕਿਵੇਂ ਗਰਮ ਹੋਊਗਾ?
ਪਾਣੀ ਕਿਵੇਂ ਗਰਮ ਕਰੂ?
ਆਪੇ ਉੱਤੇ ਮੀਟਰ ਜਾ ਲੱਗਿਆ ਉਹ ਟੂਟੀ ਨੇ ਘੁੰਮੀ ਜਾਣਾ ਆਪੇ।
ਉਹ ਰਹਿਣ ਦੇ ਬਿੱਲ ਬਹੁਤ ਆਇਆ ਕਰੂ ਤੈਨੂੰ।
ਹਮ,
ਆ ਗੀਜਰ ਤੇ ਤਾਂ ਦੋ ਕੁ ਮਿੰਟ ਪਾਣੀ ਤੱਤਾ ਕੇ ਹਟ ਜਾਂਦਾ।
ਕੋਈ ਨਾ ਸਾਡੇ ਕਿਹੜਾ ਹੁਣ ਬੇਲ ਵਾਲੇ ਭਾਂਡੇ ਆ ਵੀ 15 20 ਜਾਣਿਆਂ ਦੇ ਭਾਂਡੇ ਆ ਦੋ ਭਾਂਡੇ ਹੁੰਦੇ ਆ ਸਾਡੇ।
ਉਹਦਾ ਪਾਣੀ ਜਾਣਾ ਕੋਈ ਨੀ ਹੋ ਤਾਂ ਜਾਂਦੇ ਫੇਰ ਵੀ ਨਿਕਲ ਜਾਂਦਾ ਉਹ ਪਾਣੀ ਤੱਤਾ ਛੇਤੀ।
ਆ ਤੂੰ ਹੋਰ ਮਹਿੰਗੀ ਰਾਇ ਦੇ ਦੇ ਟੂਟੀ ਮੀਟਰ ਵਾਲੀ ਇਹਨੂੰ। ਉਹ ਰਹਿਣ ਦੇ ਤੂੰ ਆਈ ਆ ਅੰਦਰੋਂ ਬਾਲਟੀ ਤੈਨੂੰ ਮੈਂ ਲਿਆ ਦਿਆ ਕਰੂੰ।
ਟੂਟੀ ਦਾ ਪੰਜ ਛੇ ਸੌ ਦੀ ਆ ਟੂਟੀ ਦਾ ਪੰਜ ਛੇ ਸੌ ਦੀ ਆ।
ਹੈਂ?
ਤੈਨੂੰ ਪਾਣੀ ਦੀ ਬਾਲਟੀ ਮੈਂ ਅੰਦਰੋਂ ਲਿਆ ਦਿਆ
ਇਹ ਪੰਜ ਸੌ
ਸੁਣ ਲਾ ਹਾਂ।
ਕਰੂੰ।
ਪੰਜ ਛੇ ਸੌ ਦੀ ਟੂਟੀ ਆ ਉਹ ਤਾਂ ਪੰਜ ਛੇ ਸੌ
ਲੈ।
ਬਿੱਲ ਆਊ ਉਹਦਾ।
ਤੇ ਫਿਰ ਕੀ ਆ ਬਿੱਲ ਆਉਣਾ ਹੀ ਨਹੀਂ ਅੱਗੇ ਕਿਹੜਾ ਹੁੰਦਾ ਆਪਣੇ ਬਿੱਲ ਇੰਨਾ ਆਪਾਂ
ਨਾ ਪਹਿਲਾਂ
ਚੰਗਾ ਠੀਕ ਆ।
ਚਲਾਉਣੀ ਆ ਹੈਂ?
ਗੀਜ਼ਰ ਦਾ ਨੀ ਹੁੰਦਾ ਗੀਜ਼ਰ ਤਾਂ ਵੱਧ ਹੀ ਆਉਂਦਾ।
ਹੋਰ ਹੀ ਪੁੱਠੀਆਂ ਹੀ ਰਿਆਂ ਦਿਆ ਕਰੋ।
ਚੱਲ ਫਿਰ ਤੂੰ ਦੱਸੀ ਮੈਨੂੰ ਫਾ ਫਾ ਪੁੱਛ ਕੇ।
ਦਸ ਦਸ ਤਾਪ ਲਵਾਉਣੀ ਆ।
ਫਿਰ ਤੇਰੀ ਨੂੰਹ ਗੁੱਸੇ ਹੋ ਉਹਨੇ ਕਹਿਣਾ ਮੇਰੀ ਨਹੀਂ ਮੰਨੀ ਲੈ। ਉਹਨੇ ਕਹਿਣਾ ਮੈਨੂੰ ਕਹਿੰਦੀ ਸੀ ਗੀਜ਼ਰ ਲਵਾਉਣਾ।
ਨਹੀਂ ਉਹਨੇ ਸਲਾਹ ਦਵਾਂਗੇ। ਨਹੀਂ।
ਉਹ ਤਾਂ ਨਹੀਂ ਉਹ ਤਾਂ ਮੈਨੂੰ ਕਹਿੰਦੀ ਭੈਣੇ ਟੂਟੀ ਵਧੀਆ ਮੈਨੂੰ ਉਹਨੇ ਕਿਹਾ ਸੁਮਨ ਨੇ ਕਿ ਟੂਟੀ ਵਧੀਆ ਲਵਾ।
ਲੈ ਚੱਕ ਲਾ ਕਿਉਂ?
ਲੈ ਆਹ ਤਾਂ ਮੰਮੀ ਦਾ ਗੀਜ਼ਰ ਕਹੀ ਜਾਂਦੀ ਐ।
ਲੈ।
ਮੈਂ ਕੱਲ ਉਹਨੂੰ ਕਿਹਾ ਮੈਂ ਕਿਹਾ ਸੁਮਨ ਟੂਟੀ ਜਲਦੀ ਬਹੁਤ ਸੋਹਣੀ ਉਹ ਵਧੀਆ ਵਾ ਕਹਿੰਦੀ ਦੇਖ ਲਓ ਜੀ।
ਲੈ ਦੇਖਣਾ ਤਾਂ ਦੇਖਣਾ ਤਾਂ ਸਾਨੂੰ ਪੈਣਾ।
ਹਮ, ਫਿਰ ਪੁੱਛੋ ਫਿਰ ਸਿਆਲ ਨਿਕਲ ਜੂ ਫਿਰ ਕੀ ਫਾਇਦਾ?
ਤੈਨੂੰ ਮੈਂ ਅੰਦਰੋਂ ਬਾਲਟੀ ਭਰ ਕੇ ਲਿਆ ਦਿਆ ਕਰੂੰ ਉਹ ਰਹਿਣ ਦੇ ਤੂੰ ਖਰਚੇ ਕਰਾਉਣ ਨੂੰ।
ਲਾ ਲਾ ਬਾਲਟੀ ਲਿਆ ਦਿਆ ਕਰੂਗਾ ਤੂੰ ਤਾਂ ਸੁੱਤਾ ਪਿਆ ਹੁੰਨਾ। ਹਾਂ ਬਾਲਟੀ ਭਰਨ ਵਾਲਾ ਲੈ ਆ ਗਿਆ ਇਹ।
ਹਾਂ। ਉਹ ਆ ਕਦੇ ਗੀਜ਼ਰ ਕਦੇ ਟੂਟੀ ਤੁਹਾਡਾ ਹੀ ਨਹੀਂ ਲੋਟ ਆਉਂਦਾ ਕੰਮ।
ਨਾ। ਫਿਰ ਟੂਟੀ ਤਾਂ ਪੰਜ ਛੇ ਸੌ ਦੀ ਵਧੀਆ ਮਾੜੀ ਨਹੀਂ ਨਾ ਸਾਡੇ ਕਿਹੜਾ ਬਿੱਲ
ਹੂੰ।
ਮੈਂ ਸਾਡੇ ਉੱਥੇ ਲੱਗੀ ਆ ਮੈਂ ਹੱਥ ਨੇ ਦੇਖ ਕੇ ਆਉਂਗੀ ਉਹਦੇ ਡੈਡੀ ਨਾਲ ਜਾਊਂਗੀ ਪੁੱਛ ਕੇ ਆਊਂਗੀ
ਆਉਣਾ?
ਉਹ ਰਹਿਣ ਦੇ ਟੂਟੀ ਉਹ ਖਰਾਬ ਹੋ ਜਾਂਦੀ ਆ ਬਹੁਤ ਛੇਤੀ।
ਆਹੋ। ਨਹੀਂ ਹੁੰਦੀ।
ਹੈਂ।
ਤੂੰ ਗੀਜ਼ਰ ਹੀ ਲਵਾ ਲਾ ਯਾਰ ਐਵੇਂ।
ਨਹੀਂ ਗੀਜ਼ਰ ਪਾਸ ਪੰਜ ਹਜ਼ਾਰ ਦਾ ਲਵਾਇਆ ਬਿੰਦਰ ਨੇ।
ਹੁਣ ਤੂੰ 2000 ਦਾ ਕਹਿੰਦੀ ਸੀ, ਹੁਣ 5 ਤੇ ਆ ਗਈ।
ਮੈਂ ਬਿੰਦਰ ਨੂੰ ਫੋਨ ਲਾਇਆ ਸੀ ਬਿੰਦਰਾਂ ਦੀ ਪੰਜ ਹਜ਼ਾਰ ਦਾ ਲੱਗਾ।
ਫਿਰ ਰਹਿਣ ਦੇ ਫਿਰ ਟੂਟੀ ਵੀ ਰਹਿਣ ਦੇ ਆਪਾਂ ਮੈਂ ਤੈਨੂੰ ਅੰਦਰੋਂ ਬਾਲਟੀ ਲਿਆ ਦਿਆ ਕਰੂੰ।
ਤੇ ਤੂੰ ਤਾਂ ਸੁੱਤਾ ਪਿਆ ਹੁੰਦਾ।
ਉਹ ਮੈਂ ਠਾ ਲਿਆ ਕਰ।
ਲਾ ਖਾ ਲਾ ਹੈਂ।
ਚੱਲ ਠੀਕ ਆ ਮੇਰੀ ਬੈਟਰੀ ਲੋ ਹੋ ਗਈ।
ਚੱਕ।
ਚੰਗਾ ਤੂੰ ਟੂਟੀ ਪੁੱਛ ਕੇ ਦੱਸੀ ਹੱਥ ਨੇ।
ਲੈ ਦੱਸ ਲਾ ਲੈ।
ਲਾ।
ਬਸ ਇੰਨਾ ਹੀ ਆ।
ਸਟੇਟ ਸੀ ਦੇਖੀ ਜਾਇਆ ਕਰ ਬਸ ਬਈ ਹੋਰ ਕੋਈ ਕੰਮ ਨਹੀਂ।
ਲੈ ਮੇਰੇ ਬੀਪੀ ਚੁੱਪ ਕਰ ਮੇਰੇ ਪੜ ਪੜੀ ਪੜਕ ਪੜਕ ਵੱਜਦੀ ਸਵੇਰ ਦੀ ਆਹ।
ਹਾਂਜੀ ਸੋ ਗਾਣਿਆਂ ਦੀ ਕਰਨ ਚੱਲੇ ਸੀ ਡੰਮੀ ਮੋਹਾਲੀ ਨੂੰ ਤੇ ਰਾਹ 'ਚ ਲੱਗ ਗਈ ਭੁੱਖ ਤੇ ਆਪਾਂ ਬਹਿ ਗਏ ਸੀਗੇ ਬਿਰਸੇ ਢਾਬੇ ਤੇ।
ਇੰਦਰ ਪਾਉ ਤੇ ਚੱਕ ਲਾ। ਇੰਦਰ ਬਰਫੀ ਚੱਕੋ।
ਬਾ ਖਾ ਲਈ ਬਈ ਬਰਫੀ ਬਹੁਤ ਸਵਾਦ ਸੀ ਰੋਟੀ। ਚਲੋ। ਇਹ ਜਿਹੜਾ ਢਾਬਾ ਫਤਿਹਗੜ੍ਹ ਸਾਹਿਬ ਤੋਂ ਗਾਂਹ ਜਾ ਕੇ ਆਉਂਦਾ ਅੱਜ ਪਹਿਲੇ ਦਿਨ ਰੁਕੇ ਸੀ ਬਹੁਤ ਵਧੀਆ ਖਾਣ ਪੀਣ ਲੱਗਿਆ।
ਵਾਹ ਜੀ ਵਾਹ ਬਹੁਤ ਸੋਨਿਆ ਬਹੁਤ ਸੋਹਣਾ ਹੋ ਗਿਆ।
ਵਾਹ ਜੀ ਵਾਹ। ਉਹ ਦੱਸ ਕਿੱਦਾਂ ਫੀਲ ਹੋਈ? ਦਿਲ ਦੀਆਂ ਦਿਲ ਵਿੱਚ ਸੱਬੇ ਦੱਬ ਲੈਨੇ ਆ ਕਹਿਣਾ ਵੀ ਚਾਹੀਏ ਪਰ ਤਾਂ ਵੀ ਚੁੱਪ ਰਹਿਨੇ ਆ। ਨੈਣਾਂ ਨੂੰ ਲੋੜ ਤੇਰੀ ਦੀਦ ਦੀ ਦੂਰ ਵੀ ਰਹਿਣਾ ਨਹੀਂ ਆਉਂਦਾ। ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਏ ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ। ਹਾਏ ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਏ ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ।
ਵਧੀਆ ਲੱਗ ਰਿਹਾ ਤੁਹਾਨੂੰ।
ਹਾਂ ਓਕੇ ਹੋ ਗਿਆ ਰਿਪੋਰਟਾਂ ਜਮਾ। ਸ਼ੈਟਾਂ ਦਾ ਕੰਮ?
ਹੂੰ। ਪਤਾ ਕੀ ਆ ਮੈਨੂੰ ਮੈਨੂੰ ਪਤਾ ਕੀ ਚੀਜ਼ ਲੱਗਦੀ ਸੀ ਉਹ ਥੋੜੀਆਂ ਥੋੜੀਆਂ ਚੀਜ਼ਾਂ ਭਰਨ ਵਾਲੀਆਂ ਨੇ ਮੈਨੂੰ ਭਰਨੀਆਂ ਪੈਣਗੀਆਂ ਹਨਾ ਵੀ ਜਿਵੇਂ ਸਰਦਾਰ ਨਹੀਂ ਨਾ ਨਹੀਂ ਐਵੇਂ ਜੇ ਕਰਨਾ ਪੈਣਾ।
ਗੁੱਗਾ। ਹੂੰ। ਹੂੰ ਸਹੀ ਗੱਲ ਆ।
ਚਲੋ।
ਓਏ ਅੱਜ ਪੈਗ ਲਾਉਣ ਨੂੰ। ਓਕੇ ਹੋ ਗਿਆ ਜਮਾ। ਕਿੰਨੇ ਗਾਣੇ ਬਣ ਗਏ ਆਪਣੇ?
ਆਪਣੇ ਵੀਰਾਂ
ਮੈਨੂੰ ਲੱਗਦਾ 6-7 ਗਾਣੇ ਹੋ ਗਏ ਹੋਣੇ। 6 5 6 ਗਾਣੇ ਹੋ ਗਏ ਨਾ।
ਛੇ ਇੱਕ ਪੈਗ ਵਾਲਾ ਹੋ ਗਿਆ ਵੀਰੇ। ਅੱਜ ਮੈਂ ਦੇਖ ਲਿਆ
ਦੇਖ ਤਾਂ ਬਾਈ ਕਿੰਨੇ ਹੋ ਗਏ ਆਪਣੇ ਗਾਣੇ। ਗਾਣੇ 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 ਰਾਤ ਦੇ ਹੀ ਕਰੀ ਜਾਂਦੇ ਆ।
ਇੱਕ ਤਾਂ ਸੱਬੀ ਵਰਤ ਵਾਲਾ ਹੋ ਗਿਆ ਹਨਾ ਇੱਕ ਹੋ ਗਿਆ ਜਿਹੜਾ ਆਪਾਂ ਹੁਣ ਕਰਕੇ ਹੀ ਹਟਿਆ ਰਿਕਾਰਡ ਕਿਹੜਾ ਸੀ ਉਹ?
ਹਾਂ ਹਾਂ। ਲੱਗੀ ਆ।
ਹਾਂ ਮਰੂਤੀ ਵਾਲਾ ਹਨਾ।
ਮਰੂਤੀ ਦੇ ਨਾਲ ਹਾਂ।
ਹਾਂ, ਹਵਾ ਹਵਾ ਕਰਦਾ ਹਨਾ।
ਹਾਂ।
ਪੈਗ ਹੋ ਗਿਆ।
ਪੈਗ ਤੀਜਾ ਹੋ ਗਿਆ ਹਾਂ।
ਹਨਾ ਤੇ
ਚੌਥਾ ਹੋ ਗਿਆ ਉਹ ਦਾਰੂ ਵਾਲਾ ਚੜ੍ਹਦੀ ਆ ਭੱਠੀ ਰੋਜ਼ ਨਹੀਂ ਇਹ
ਹਾਂ ਹਾਂ ਉਹ ਹੋ ਗਿਆ। ਇੱਕ ਦੋ ਤਿੰਨ ਚਾਰ ਪੰਜ ਛੇ ਛੇ ਹੋ ਗਏ ਵੀਰੇ।
ਛੇ ਗਾਣੇ ਹੋ ਗਏ।
ਹੂੰ ਹੂੰ।
ਈਪੀ ਹੋ ਗਈ। ਇਹ ਇੱਕ ਈਪੀ ਹੋ ਗਈ ਪੂਰੀ।
ਕੀ ਕੀ ਕਰ ਚੁੱਕੇ ਆ
ਈਪੀ ਕਰ ਚੁੱਕੇ ਆ ਰਾਤ ਦੇ ਲੱਗੇ ਵੇ ਆ। ਸਵੇਰ ਦੇ ਫੇਰ ਉਹੀ ਟਾਈਮ ਹੋ ਗਿਆ। ਤੇ ਹੁਣ ਹੁਣ ਵਿਹਲੇ ਹੋਏ ਆ ਹੁਣ ਚੱਲਦੇ ਆ ਪਿੰਡ ਨੂੰ। ਬਾ ਹੁਣ ਬਾਕੀ ਲਵੀ ਨੇ ਬਣਾਉਣਾ ਜਿਹੜਾ ਕੋ ਬਣਾਉਣਾ।
ਨਾ ਤਾਂ ਨਾ।
ਸਾਡੇ 'ਚ ਜਿੰਨੀ ਸਮਰੱਥਾ ਸੀ ਜਿੰਨਾ ਜ਼ੋਰ ਸੀ ਅਸੀਂ ਲਾਤਾ। ਹੁਣ ਤੇਰਾ ਜ਼ੋਰ ਲਾਉਣ ਦੀ ਵਾਰੀ ਆ ਗਈ ਮਿੱਤਰਾ।